ਦੋਸਤੋ ਨੇ ਸੋਨਾਲੀਕਾ ਖੜਾ ਹੈ MM 60 ਹੈ ਨਾ। ਜੰਬੋ ਟਾਇਰ ਦੇਖ ਲਓ ਪਹਿਲਾਂ, ਇਹ ਮੈਂ ਇਹਨੂੰ ਜੰਬੋ ਟਾਇਰ ਕਹਿੰਦਾ ਉਹਨਾਂ, ਟਾਇਰ ਤੁਸੀਂ ਦੇਖ ਲਓ ਨਾ, ਜਹਾਜ਼ਾਂ ਦੇ ਟਾਇਰਾਂ ਵਰਗੇ ਟਾਇਰ ਹੈ ਇਹ ਹਨਾ। MM 60 ਸੋਨਾਲੀਕਾ ਮਾਈਲੇਜ ਮਾਸਟਰ ਹੈ ਇਹਦਾ ਮਤਲਬ ਹੈ ਨਾ, MM ਦਾ ਮਤਲਬ ਹੈ ਮਾਈਲੇਜ ਮਾਸਟਰ ਹੈ ਨਾ 60।
ਹਾਂ,
ਤੇ ਉਹ ਵੀ ਟਰੈਕਟਰ ਇਹ ਰੇਲ ਗੱਡੀ ਦੇ ਇੰਜਨ ਦਾ ਮੁਕਾਬਲਾ ਹੀ ਕਰਦਾ ਹੈ ਨਾ। ਤੇ ਟਰੈਕਟਰ ਜਸਵੀਰ ਦੇ ਤੇ ਪੂਰੀ ਡਿਟੇਲ ਬਾਕੀ ਆਪਾਂ ਜਸਵੀਰ ਤੋਂ। ਜਸਵੀਰ, ਕੀ ਹਾਲ ਚਾਲ ਹੈ?
ਠੀਕ ਆ ਬਾਈ, ਵਧੀਆ।
ਵਧੀਆ ਸਾਰਾ ਓਕੇ ਦੀ ਰਿਪੋਰਟ ਹੈ।
ਹਾਂ ਹਾਂ, ਓਕੇ ਬਾਈ, ਓਕੇ।
ਅੱਛਾ, ਤੇ ਸ਼ੁਰੂ ਆਪਾਂ ਫਿਰ ਇਸ ਤੋਂ ਕਰਦੇ ਆਂ। ਇਹ ਦੱਸੀ ਕਰਾਂ।
ਇਹ ਮਾਡਲ 16 ਬਾਈ, ਸਰਸੇ ਦਾ ਲੋਕਲ ਨੰਬਰ ਹੈ ਟਰੈਕਟਰ ਦਾ।
ਅੱਛਾ, ਸਰਸਾ ਲੋਕਲ ਆ ਗਿਆ, HR 24 ਹੈ, ਨੰਬਰ ਵੀ ਘੈਂਟ ਹੈ 9790 ਹੈ ਨਾ।
ਹਾਂ, 24। ਹਾਂ, ਤੇ ਅਗਲੇ ਟਾਇਰ ਪਏ ਆ ਨਵੇਂ ਬਾਈ।
ਅੱਛਾ, ਤੇ ਨਵੇਂ ਅਗਲੇ ਟਾਇਰ ਨਵੇਂ ਕੀ ਤੇ ਨਵਿਆਂ ਦੇ ਨਾਲ ਵੱਡੇ ਵੀ ਵਾਲੇ ਆ ਯਾਰ ਹਨਾ।
ਹਾਂ, ਤੇ ਪਿਛਲੇ 80 ਤੋਂ 85 ਪਏ।
ਤੇ ਪਿਛਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ? 80 ਤੋਂ 85 ਪੈਸੇ ਹੈ ਨਾ।
ਹਾਂ, side gear full top model.
ਸਾਈਡ ਗੇਅਰ ਆ ਗਿਆ, Full top model ਆ ਗਿਆ ਹਨਾ।
ਹਾਂ,
ਤੇ ਪੇਂਟ ਪੂੰਟ ਸਾਰਾ ਜਮਾ ਜੈਨੂਅਨ ਹੈ ਹਨਾ, ਜੈਨੂਅਨ ਦਾ ਇੱਥੋਂ ਪਤਾ ਲੱਗੀ ਜਾਂਦਾ ਨਾ ਹਨਾ।
ਜੈਨੂਅਨ ਜੈਨੂਅਨ ਬਾਈ ਕਿਤੇ ਨਹੀਂ। ਹਾਂ ਹਾਂ
ਆਹ ਲੈ ਜਿੱਥੋਂ ਗਿਆ ਰੰਗ ਗਿਆ ਹੈ ਹਨਾ।
ਹਾਂ, ਸੀਲਡ ਆ ਬਾਈ, ਸੀਲਡ ਟਰੈਕਟਰ।
ਬਾਕੀ ਸੀਲਡ ਆ ਸਾਰਾ ਓਕੇ ਹੈ ਜਮਾ। ਅੱਛਾ, ਤੇ ਫਿਰ ਕੀ ਕੁਛ ਹੈ ਇਹਦਾ, ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ 4,10,000 ਰੁਪਈਆ ਬਾਈ।
ਅੱਛਾ, 4,10,000 16 ਮਾਡਲ ਦੀ ਹੈ।
16 ਮਾਡਲ ਟਰੈਕਟਰ, ਪੂਰਾ ਨਵਾਂ ਟਰੈਕਟਰ, ਛਿੱਕੇ ਬੰਸੀ।
ਤੇ ਫਿਰ ਨਹੀਂ ਟਰੈਕਟਰ ਦੇਖੀ ਜਾਂਦਾ, ਦਿਖੀ ਜਾਂਦਾ ਹਨਾ।
ਹਾਂ,
ਤੇ ਬਾਕੀ ਤੁਹਾਨੂੰ ਆਪਾਂ ਚਾਰੇ ਪਾਸੇ ਦੋਸਤੋ ਟਰੈਕਟਰ ਦਿਖਾ ਦਿੰਦੇ ਆ ਹਨਾ। ਇਸ ਪਾਸੇ ਉਧਰਲੇ ਪਾਸੇ ਮੁਰਾਤੀ ਨਿਗਾਹ, ਇਸ ਪਾਸੇ ਨਿਗਾਹ ਮਰਾ ਲਓ, ਜਿੱਥੇ ਵੀ ਰੰਗ ਗਿਆ ਹੋਇਆ ਉੱਥੇ ਰੰਗ ਗਿਆ, ਕਿਤੇ ਕਲਮ ਦਾ ਨਿਸ਼ਾਨ ਨਹੀਂ, ਕਲਮ ਲੱਗੀ ਨਹੀਂ ਹਨਾ। ਕਹਿਣ ਦਾ ਮਤਲਬ ਨਹੀਂ ਅਗਲਾ ਛੱਡੇ ਨਾ ਕਿਤੇ ਵੀ ਲਾਉਣ ਕਰਨੀ ਹਨਾ। ਤੇ ਦੱਸ ਦੇ ਫਿਰ ਕਿੱਥੋਂ ਤੱਕ ਕਰ ਦੇਂਗਾ ਇਹ?
ਇਹ 4,10,000 ਰੁਪਈਆ ਡਿਮਾਂਡ ਹੈ, 3,80,000 ਦਾ ਟਰੈਕਟਰ ਦੇ ਦਾਂਗੇ।
30,000 ਅੱਜ ਤਾਂ ਫਿਰ 30,000 ਤੇ ਰੱਖਤੀ ਸੂਈ ਹੈ।
ਹਾਂ,
ਤੇ ਉਸ ਤੋਂ ਅੱਗੇ
ਆ 2006 ਮਾਡਲ, ਨੰਬਰ ਪੰਜਾਬ ਦਾ,
ਨੰਬਰ ਪੰਜਾਬ, ਇੱਕ ਹੈ ਪੰਜਾਬ ਨੰਬਰ।
11 15 ਨੰਬਰ ਹੈ ਟਰੈਕਟਰ ਦਾ।
2006 ਮਾਡਲ ਹੈ, 750 ਹੈ।
ਹਾਂ,
ਤੇ ਪਹਿਲਾਂ ਤੇਰੀ ਟਾਇਰਾਂ ਦਾ ਦੱਸ ਫਿਰ, ਟਾਇਰਾਂ ਦਾ ਸੀ ਕੀ
ਅਗਲੇ ਨਵੇਂ, ਚਾਰੇ ਚੌਕੜਾ ਨਵਾਂ ਹੀ ਪਿਆ।
ਨਵੀਂ ਪਿਆ?
ਹਾਂ, ਫੁੱਲ ਗਾਰੰਟੀ ਬਾਈ, ਬੰਦਾ ਸਰਵਿਸ ਕਰਾਉਣ ਦੀ ਵੀ ਲੋੜ, ਆਪਣੇ ਰਿਸ਼ਤੇਦਾਰਾਂ ਕੋਲ ਟਰੈਕਟਰ ਸੀ।
ਤੇ ਗੇਅਰ ਇੰਜਨ ਕੰਨੀਓ ਕਿਵੇਂ ਹੈ ਇਸ? ਅੱਛਾ, ਰਿਸ਼ਤੇਦਾਰਾਂ ਤੋਂ ਲੈਤਾ ਹੋਇਆ ਹੈ।
ਹਾਂ ਹਾਂ, ਸੂਰਤੀਏ ਟਰੈਕਟਰ ਸੀ ਰਿਸ਼ਤੇਦਾਰਾਂ ਨੂੰ, ਉਹਨਾਂ ਨੂੰ 55 ਦੇਤਾ ਸੀ 800।
ਅੱਛਾ ਅੱਛਾ, 855 ਦੇਤਾ ਸੀ, ਇਹ ਵਿੱਚ ਕੱਟ ਲਿਆ ਸੀਗਾ, ਇਹ ਵਿੱਚ ਕੱਟ ਲਿਆ ਸੀਗਾ।
ਹਾਂ, ਵਿੱਚ ਕੱਟਿਆ ਸੀ। ਹਾਂ ਹਾਂ, ਸਾਰਾ ਕੁਝ ਉਹ ਬੰਦੇ ਨੇ ਆਖਿਆ ਕਿਸੇ ਚੀਜ਼ ਦੀ ਲੋੜ ਨਹੀਂ।
ਸਰਵਿਸ ਸਰਵਿਸ ਹੋਈ ਹੈ। ਤੇ ਇੱਥੋਂ ਲੈ ਜਾ ਤੇ ਬਸ ਬਾਹਲਾ ਬੇਸ਼ੱਕ ਤੇ ਬੇਸ਼ੱਕ ਮਸ਼ੀਨ ਤੇ ਲਾ ਲਾ ਹਨਾ।
ਹਾਂ ਹਾਂ ਹਾਂ,
ਅੱਛਾ, ਤੇ ਗੇਅਰ ਇੰਜਨ ਕੰਨੀ ਓਕੇ ਆ ਜਮਾ ਹਨਾ।
ਫੁੱਲ ਗਾਰੰਟੀ ਬਾਈ ਆ ਟਰੈਕਟਰ ਦੀ 100 ਤੋਂ 100% ਗਾਰੰਟੀ।
ਅੱਛਾ, 100 ਤੋਂ 100% ਗਾਰੰਟੀ ਦੇਈ ਜਾਂਦਾ, ਕਿਉਂਕਿ ਗਾਰੰਟੀ ਦੇਣ ਦਾ ਕਾਰਨ ਇਹ ਹੈ ਵੀ ਇਹਦੇ ਰਿਸ਼ਤੇਦਾਰਾਂ ਕੋਲੇ ਟਰੈਕਟਰ ਸੀਗਾ ਹਨਾ। ਜਿਹੜੀ ਰਿਸ਼ਤੇਦਾਰਾਂ ਤੋਂ ਚੀਜ਼ ਖਰੀਦੀ ਗਈ ਹੁੰਦੀ ਹੈ, ਸਮਝ ਲਾ ਆਪਦੇ ਘਰ ਵਾਲੀ ਚੀਜ਼ ਦੇ ਬਰਾਬਰ ਹੀ ਹੁੰਦੀ ਹੈ ਹਨਾ। ਤੇ ਨੰਬਰ ਪੰਜਾਬ ਆ ਗਿਆ ਹਨਾ।
ਨੰਬਰ ਪੰਜਾਬ।
ਤੇ ਡਿਮਾਂਡ ਕਿੰਨੀ ਰੱਖਤੀ ਜਸਵੀਰ ਇਹਦੀ?
ਇਹ 3,10,000 ਡਿਮਾਂਡ ਆ ਬਾਈ।
3,10,000।
ਹਾਂ,
ਤੇ ਕੀ ਕਿੱਥੋਂ ਤੱਕ ਕਰੇਗਾ ਫਿਰ ਇਹ?
ਇਹ ਦੇ ਦਾਂਗੇ ਬਾਈ, ਰੱਬ ਤੇਰਾ ਭਲਾ ਕਰੇ, 2,75,000 ਦਾ ਟਰੈਕਟਰ ਦੇ ਦਾਂਗੇ।
3.10 ਤੋਂ 2.75 ਤੇ ਹੈ।
ਹਾਂ, ਬਸ ਯੈਸ ਨੋ ਹੀ ਹੋਊਗੀ 2।
ਜੈਸ ਨੋ ਹੀ ਹੈ ਫਿਰ ਤੂੰ ਇੱਥੇ ਆ ਗਿਆ 35,000 ਰੁਪਏ ਗਿਆ, ਤੇ ਫਿਰ ਤਾਂ ਜੈਸ ਨੋ ਵਾਲਾ ਕੰਮ ਹੀ ਹੋ ਗਿਆ ਨਾ।
ਹਾਂ ਹਾਂ ਹਾਂ, 2,75,000 ਆ।
ਦੀ ਜੈਸ ਨੋ ਹੀ ਆ ਟਰੈਕਟਰ।
ਜੈਸ ਨੋ ਹੀ ਆ ਹਨਾ?
ਹਾਂ।
275 ਹਨਾ?
ਟਰੈਕਟਰ ਦੀ ਇੱਕ ਗੱਲ ਆ, 100 ਤੋਂ 100% ਗਾਰੰਟੀ ਹੈ। 3 ਘੰਟੇ ਬਾਵੇ, 4 ਘੰਟੇ ਬਾਵੇ, ਕਿਵੇਂ ਮਰਜ਼ੀ ਕੁਛ ਮਰਜ਼ੀ ਕਰੀ ਚੱਲੇ, ਫੁੱਲ ਤਸੱਲੀ ਕਰਕੇ ਟਰੈਕਟਰ ਲੈ ਕੇ।
ਅਗਲਾ ਤਸੱਲੀ ਕਰ ਲੇ, ਤਸੱਲੀ ਕਰਕੇ ਲੈ ਜੇ ਹਨਾ, ਜਦੋਂ ਇੰਨੀ ਗਾਰੰਟੀ ਹੈ ਹਨਾ।
ਹਾਂ ਹਾਂ, 575 ਆ ਗਿਆ।
ਤੇ ਉਸ ਤੋਂ ਅੱਗੇ ਕਿਹੜਾ ਆ ਗਿਆ ਫਿਰ? 575 ਆ ਗਿਆ, ਸਰਪੰਚ ਮਾਡਲ ਆ ਗਿਆ।
ਹਾਂ,
ਅੱਛਾ, ਇਹਦੇ ਦੱਸੀ ਕਰਾਂ ਪਹਿਲਾਂ।
ਇਹ 2004 ਮਾਡਲ ਹੈ, ਡਬਲ ਕਲੱਚ ਦਾ ਟਰੈਕਟਰ ਹੈ।
ਅੱਛਾ, ਡਬਲ ਕਲੱਚ ਹੈ।
ਕਿਸੇ ਨੇ ਰੂਟਾਵੇਟਰ ਮਾਰਨਾ ਹੋਵੇ ਜਾਂ ਕੁਛ ਹੋਰ ਆ, 4 ਸਿਲੰਡਰ ਚ ਆ ਗਿਆ।
ਹਾਂ, ਟਰੈਕਟਰ ਚਾਰ ਸਿਲੰਡਰ ਉਹਦਾ ਟਰੈਕਟਰ ਉਦਾਂ ਵੀ ਬਹੁਤ ਤਕੜੇ ਹੁੰਦੇ ਆ ਯਾਰ ਇਹ ਹਨਾ।
ਹਾਂ ਹਾਂ,
ਤੇ ਟਾਇਰ ਕਿੰਨੇ ਕੁ ਹੋਣਗੇ ਇਹਦੇ?
ਟਾਇਰ 70-75 ਪੈਸੇ ਆ।
70 75 ਪੈਸੇ ਆ ਗਏ ਚਾਰੇ ਆ।
ਟਾਇਰ ਤਾਂ ਵੱਧ ਹੋਣਗੇ, ਆਪਾਂ ਘੱਟ ਹੀ ਦੱਸਿਆ ਬੰਦੇ ਨੂੰ, ਕਈ ਵਾਰੀ ਆ ਕੇ ਹਾਂ,
ਠੀਕ ਹੈ ਹਨਾ। ਤੇ ਬਾਕੀ ਹੋਰ ਕੋਈ ਡਿਟੇਲ? ਗੇਅਰ ਇੰਜਨ ਕੰਨੀ ਓਕੇ ਜਮਾ?
ਫੁੱਲ ਗਾਰੰਟੀ ਬਾਈ। ਟਰੈਕਟਰ ਆਪਣੇ ਟਰੈਕਟਰ ਭਲਾ ਦੀ ਕਿੰਨਾ ਚਿਰ ਮਰਜ਼ੀ ਬਾਹ ਕੇ ਲੈ ਕੇ ਜਾਵੇ, ਕਾਗਜ਼ਾਂ ਦੀ ਵੀ ਫੁੱਲ ਗਾਰੰਟੀ ਰਹੂ, ਟਰੈਕਟਰ ਦੀ ਵੀ ਫੁੱਲ ਗਾਰੰਟੀ।
ਫੁੱਲ ਗਾਰੰਟੀ ਰਹੂਗੀ ਹਨਾ।
ਹਾਂ
ਬਾਕੀ ਯਾਰ ਪੇਂਟ ਤਾਂ ਉਹੀ ਪਤਾ ਲੱਗੀ ਨਾ ਸਾਰੇ ਹੀ ਨਾਲ ਦਾ ਹੈ ਹਨਾ।
ਹਾਂ, ਟਰੈਕਟਰ ਸਾਰਾ ਨਾ ਅਗਲੇ ਰਿੰਬ ਜ਼ਰੂਰ ਹੋਏ ਬਾਈ ਇਹਦੇ।
ਅੱਛਾ, ਅਗਲੇ ਰਿੰਬ ਹੋਏ ਆ।
ਹਾਂ, ਅਗਲੇ ਰਿੰਬ ਜ਼ਰੂਰ ਹੋਏ।
ਲਓ ਵੀ ਦੋਸਤੋ, ਇਹ ਗੱਲ ਵਧੀਆ ਇਹਨੇ ਦੱਸੀ, ਸੱਚੀ ਦੱਸੀ ਯਾਰ ਹਨਾ, ਵੀ ਅਗਲੇ ਰਿੰਬ ਹੋਏ ਆ ਹਨਾ।
ਹਾਂ, ਫਿਰ ਅਗਲਾ ਆ ਕੇ ਯਾਰ ਆਖੂ ਬਾਈ ਤੂੰ ਜੈਨੂਨ ਆਖਿਆ ਸੀ।
ਹਾਂ, ਜੈਨੋ ਨੇ ਆਖਿਆ ਸੀ ਨਾ।
ਹਾਂ, ਅਗਲੇ ਰਿੰਬ ਜ਼ਰੂਰ ਹੋਏ।
ਬਾਕੀ ਇੱਥੇ ਯਾਰ, ਇੱਥੇ ਨੀ ਨਾ ਕੋਈ ਕਲਮ ਲੱਗੀ ਯਾਰ ਕਿਤੇ ਵੀ ਹਨਾ, ਇੱਥੇ ਵੀ ਹਨਾ ਸ਼ੋਅ ਤੇ ਨਾ ਕੋਈ ਥੱਲੇ ਹਾਂਡੀ ਤੇ ਹਨਾ, ਪੇਟ ਤੇ ਆ ਗਈ ਕਿਤੇ ਵੀ ਕਹਿ ਦਿਓ ਹਨਾ।
ਹਾਂ, ਇੱਥੇ ਨਹੀਂ ਹੋਰ ਨਾ ਕੋਈ ਸ਼ੋਅ ਤੇ ਨਾ ਕੋਈ। ਹਾਂ,
ਤੇ ਨੰਬਰ ਹਰਿਆਣਾ ਹਨਾ,
ਨੰਬਰ ਹਰਿਆਣਾ ਆ ਨਾ ਤਾਂ ਐਫੀਡੇਟ ਦੀ ਚੱਲੂਗਾ ਬਾਈ।
ਇਹ ਤਾਂ ਐਫੀਡੇਵਿਟ ਚੱਲੂਗਾ, ਚਾਰ ਮਾਡਲ ਲੱਗਣਾ, ਐਨਓਸੀ ਨਿਕਲਦੀ ਨਹੀਂ ਹਨਾ।
ਹਾਂ,
ਤੇ ਇਹਦਾ ਫਿਰ ਕੀ ਕੁਛ, ਕਿਹੜੇ ਕਿਹੜੇ ਦੱਸ ਦਿਓ ਵੀ।
ਇੱਕ ਆਪਣੇ ਘਰੇ ਖੜੇ ਆ ਟਰੈਕਟਰ। ਇਹ ਆਹ ਟਰੈਕਟਰ ਦੀ ਤੈਨੂੰ ਚੱਲ ਮੈਂ ਫੁੱਲ ਦੇ ਦੇ 2,75,000 ਰੁਪਏ ਦੀ ਡਿਮਾਂਡ ਆ। ਇਹ 2.5 ਲੱਖ ਦਾ ਆਪਾਂ ਦੇ ਦਾਂ।
ਢਾਈ ਦਾ 25,000 ਘਟਾ ਕੇ।
ਹਾਂ, ਇੱਕ ਖੜਾ ਆਪਣੇ ਕੋਲ ਸੋਨਾਲੀਕਾ 35 22 ਮਾਡਲ।
ਤੇ ਘਰੇ ਕਿਹੜੇ ਖੜੇ ਆ? 22 ਮਾਡਲ।
ਹਾਂ, ਉਹਦਾ ਨੰਬਰ ਵੀ ਯਾਰ 1121 ਹੈ, ਨੰਬਰ ਵੀ ਬੜਾ ਸੋਹਣਾ ਸੀ ਉਹ ਟਰੈਕਟਰ ਦਾ।
ਅੱਛਾ, ਝੋਨੇ ਵਾਲੀ ਵੈਰਾਈਟੀ ਕਰਤੀ 11 21।
ਹਾਂ ਤੇ
ਅੱਛਾ, ਤੇ 22 ਮਾਡਲ ਦਾ ਚੱਲਿਆ ਵੀ ਕੁਛ ਕੁ ਟਾਈਮ ਹੀ ਹੋਊਗਾ ਨਾ,
ਹਾਂ, ਉਹਦਾ 35 ਵਾਲਾ ਸੋਨਾਲੀਕਾ ਫੁੱਲ ਟੌਪ ਮਾਡਲ ਆ।
ਫੁੱਲ ਟੌਪ ਮਾਡਲ ਹੈ।
ਹਾਂ, ਉਹ ਟਰੈਕਟਰ ਦੇ ਦਾਂਗੇ ਆਪਾਂ 4,65,000 ਦਾ, ਹਾਂ ਜਾਂ ਨਾ?
ਅੱਛਾ, ਹਾਂ ਜਾਂ ਨਾ 465 ਦਾ।
ਹਾਂ, ਟਰੈਕਟਰ ਜਮਾ ਨਵਾਂ ਟਰੈਕਟਰ, ਬਿਲਕੁਲ ਨਵਾਂ ਟਰੈਕਟਰ।
ਅੱਛਾ, ਤੇ ਹੋਰ ਇਹ ਤੋਂ ਬਿਨਾਂ ਹੋਰ ਕਿਹੜਾ ਖੜਾ ਹੈ?
ਹੋਰ ਇੱਕ ਖੜਾ ਬਈ ਫਾਰਮ 60,
ਫਾਰਮ 60 ਕਿੰਨੇ ਮਾਡਲ ਆ ਉਹ?
ਉਹ 6 ਮਾਡਲ ਹੈ, ਚੌਕੜਾ ਟਾਇਰਾਂ ਦਾ ਨਵਾਂ, ਪੋਲੋ ਦੇ ਚੌਕੜੇ ਨਵਾਂ,
ਹੂੰ ਹੂੰ ਅੱਛਾ, ਤੇ ਆ ਕਿੰਨਾ ਕੁ ਹੈ?
ਤੇ
ਪੇਂਟ ਪੂੰਟ ਫੁੱਲ ਹੀ ਪਿਆ ਕੇ?
ਸਾਰਾ ਟਰੈਕਟਰ ਨਵਾਂ ਬਾਈ, ਬਿਲਕੁਲ ਨਵਾਂ ਟਰੈਕਟਰ।
ਅੱਛਾ, ਤੇ ਉਹਦੀ ਕੀ ਡਿਮਾਂਡ ਹੈ ਫਿਰ?
ਉਹਦੀ ਡਿਮਾਂਡ ਤਾਂ ਉਹ ਦੇ ਦਾਂਗੇ ਆਪਾਂ 2,40,000 ਦਾ।
2,40,000 ਦੀ।
ਹਾਂ, ਡਬਲ ਕਲੱਚ ਦਾ।
ਅੱਛਾ, ਡਬਲ ਕਲੱਚ ਆ ਗਿਆ ਹਨਾ।
ਹਾਂ ਤੇ ਹਾਂ, ਇੱਥੇ ਤਾਂ ਆਈ ਸੀ ਘਰੇ ਦੋ ਹੋਰ ਖੜੇ ਸੀ, ਤੇ ਇੱਕ ਸੋਨਾਲੀਕਾ ਖੜਾ ਬਈ ਸੱਚ 16 ਮਾਡਲ
ਤੇ ਬਸ ਆਪਣੇ ਹੋ ਗਏ ਪੂਰੇ ਕਿ ਹੋਰ ਵੀ ਖੜਾ ਕੋਈ ਇੱਥੇ? ਅੱਛਾ, 16 ਮਾਡਲ ਕਿਹੜਾ ਸੋਨਾਲੀਕਾ ਹੈ?
50 ਵਾਲਾ, ਉਹਦੇ ਅਗਲੇ ਟਾਇਰ ਤਾਂ ਨਾਲ ਦੇ ਪਏ ਨੇ ਬਈ, ਮਗਰਲੇ ਅਗਲੇ ਨੇ ਆਉਂਦੇ ਤਾਂ 14 ਵਾਲੇ ਬੰਦੇ ਨੇ 16 ਵਾਲੇ ਚੜਾ ਰੱਖੇ ਸੀ।
50 ਵਾਲਾ। ਅੱਛਾ, 16 ਵਾਲੇ ਚੜਾ ਰੱਖੇ ਆ।
ਹਾਂ, 80 85 ਪੈਸੇ ਟਾਇਰ ਪਏ ਆ।
ਅੱਛਾ, 80 85 ਪੈਸੇ ਟਾਇਰ ਪਏ ਆ। ਤੇ ਨੰਬਰ ਇਹਦਾ ਕਿੱਥੋਂ ਦਾ ਤਿੰਨਾਂ ਦਾ ਜਿਹੜੇ ਘਰੇ ਖੜੇ ਆ?
ਨੰਬਰ ਸਾਰਿਆਂ ਦਾ ਹਰਿਆਣਾ ਹੀ ਆ।
ਨੰਬਰ ਹਰਿਆਣਾ ਸਾਰਾ ਦਾ।
ਹਾਂ, ਜਿਹੜਾ ਸੋਨਾਲੀਕਾ 35 ਹੈ, ਉਹਦਾ ਸਰਸਾ ਹੈ, ਪਤਾ ਨਹੀਂ ਐਲਨਾਬਾਦ ਹੈ।
ਅੱਛਾ।
ਤੇ ਫਾਰਮ 60 ਦਾ ਵੀ ਸਰਸਾ ਜਾਂ ਫਤਿਹਾਬਾਦ ਹੋਊਗਾ।
ਫਤਿਹਾਬਾਦ ਹੈ। ਤੇ ਸੋਨਾਲੀਕਾ ਕਿੰਨੇ ਦੇ ਦੇਂਗਾ ਜਿਹੜਾ 16 ਟਾਇਰਾਂ ਵਾਲੀ ਗੱਲ ਕਰੀ ਜਾਂਦਾ ਸੀ?
ਉਹ ਆਪਾਂ ਦੇ ਦਾਂਗੇ 4 ਲੱਖ, 4.5 ਲੱਖ ਦੇ ਦੇ ਦਾਂਗੇ।
4.5 ਲੱਖ ਦਾ।
ਹਾਂ।
ਅੱਛਾ, ਤੇ ਲਾਸਟ?
ਟਰੈਕਟਰ ਬਿਲਕੁਲ ਹੀ ਨਵਾਂ ਬਾਈ ਉਹ।
ਉਹ ਵੀ ਨਵੀਂ ਹੈ ਹਨਾ?
ਹਾਂ।
ਤੇ ਜੇ ਬੰਦੇ ਨੇ ਦੇਖਣੇ ਹੋਵੇ ਫਿਰ ਆਪਦਾ ਐਡਰੈਸ ਵੀ ਦੇ ਨਾ।
ਨਾਗੋ ਕੀ ਪਿੰਡ ਆਪਣਾ।
ਹਰਿਆਣੇ ਚ?
ਹਾਂ, ਹਰਿਆਣੇ ਚ।
ਅੱਛਾ, ਤੇ ਫੋਨ ਨੰਬਰ?
9518468002।
ਲਓ ਵੀ ਦੋਸਤੋ, ਮੁੰਡੇ ਦਾ ਨਾ ਤੁਹਾਡੇ ਕੋਲੇ ਫੋਨ ਨੰਬਰ ਆ ਗਿਆ। ਟਰੈਕਟਰ ਜਿਹੜੇ ਘਰੇ ਖੜੇ ਆ ਉਹ ਵੀ ਦੇਖ ਲਿਓ, ਬਾਕੀ ਜਿਹੜੇ ਇੱਥੇ ਤੁਹਾਨੂੰ ਦਿਖਾਤੇ ਆਪਾਂ, ਦੋ ਵੀਡੀਓ ਬਣਾਈਆਂ, ਪੰਜੇ ਛੇ ਟਰੈਕਟਰ ਇਹ ਵੀ ਹਨਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣਾ ਪੇਜ ਜਿਹੜਾ ਨੂੰ ਫਾਲੋ ਕਰ ਲਓ ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਤੇ ਜਸਵੀਰ, ਧੰਨਵਾਦ ਬਾਈ।
ਧੰਨਵਾਦ।